ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਲੈ ਕੇ ਆਏ ਹਾਂ ਪੁਰਾਣੀ ਸਲਵਾਰ। ਪੁਰਾਣੀ ਸਲਵਾਰ ਤੋਂ ਤੁਹਾਨੂੰ ਪਲਾਜ਼ੋ ਬਣਾ ਕੇ ਦਿਖਾਵਾਂਗੇ ਅਤੇ ਦੱਸਾਂਗੇ, ਸਿਖਾਵਾਂਗੇ। ਧਿਆਨ ਨਾਲ ਦੇਖਣਾ। ਦੇਖੋ, ਇਸ ਤਰ੍ਹਾਂ ਪਹਿਲਾਂ ਮੂਹਰੀਆਂ ਕੱਟ ਦੇਣੀਆਂ ਸਲਵਾਰ ਦੀਆਂ। ਉਸ ਤੋਂ ਬਾਅਦ ਇਸ ਨੂੰ ਉਧੇੜ ਲੈਣਾ, ਇਸ ਤਰ੍ਹਾਂ ਉੱਪਰੋਂ ਬਲਾਂ ਕੋਲੋਂ ਉਧੇੜ ਲੈਣਾ। ਉਧੇੜ ਕੇ ਫਿਰ ਇਸ ਨੂੰ ਅਲੱਗ ਕਰ ਲੈਣਾ। ਅਲੱਗ ਕਰਕੇ, ਹਾਂਜੀ, ਬਿਲਕੁਲ ਅਲੱਗ ਕਰ ਲੈਣਾ। ਅਤੇ ਇਸ ਤੋਂ ਪਹਿਲਾਂ ਅਸੀਂ ਇੱਕ ਵੀਡੀਓ, ਸ਼ੋਰਟ ਵੀਡੀਓ ਪਾਈ ਹੈ ਜੀ, ਉਸ ਤੋਂ ਪੈਂਟ ਪਲਾਜ਼ੋ ਬਣਾਇਆ ਸੀ ਅਤੇ ਇਹ loose Plazo ਹੈ। ਦੋ ਤਰ੍ਹਾਂ ਬਣਾਇਆ ਗਿਆ ਜੀ, ਦੋ ਤਰ੍ਹਾਂ ਤੁਸੀਂ ਦੇਖ ਕੇ ਸਿੱਖ ਸਕਦੇ ਹੋ। ਹਾਂਜੀ, ਇਸ ਤਰ੍ਹਾਂ ਅਲੱਗ ਕਰ ਲੈਣਾ, ਉੱਪਰਲਾ ਹਿੱਸਾ ਅਲੱਗ ਕਰ ਲੈਣਾ ਬੈਲਟ ਦਾ ਅਤੇ ਨੀਚੇ ਤੋਂ ਸਾਰੇ ਬਲ ਉਧੇੜ ਕੇ ਅਲੱਗ ਕਰ ਲੈਣਾ। ਅਲੱਗ ਕਰਕੇ ਅਤੇ ਹਾਂਜੀ, ਇਸ ਤਰ੍ਹਾਂ ਬਲ ਉਧੇੜ ਲੈਣੇ ਨੇ। ਥੋੜ੍ਹਾ ਜਿਹਾ ਆਰਾਮ ਨਾਲ ਉਧੇੜਨਾ ਜੀ, ਕੱਪੜਾ ਪਾਟਣ ਤੋਂ ਬਚਾ ਕੇ। ਹਾਂਜੀ, ਇਸ ਤਰ੍ਹਾਂ ਸਾਰੇ ਵਲ ਕੱਢ ਲੈਣੇ ਆ। ਹਾਂਜੀ, ਉੱਪਰਲਾ ਨੇਫਾ ਵੀ ਉਧੇੜ ਲੈਣਾ ਜੀ। ਨੇਫਾ ਉਧੇੜ ਕੇ ਇਸ ਨੂੰ ਪ੍ਰੈਸ ਕਰਕੇ ਸਾਰੇ ਵਲ ਕੱਢ ਲੈਣੇ ਨੇ ਜੀ। ਵੀਡੀਓ ਨਾਲ ਬਣੇ ਰਹਿਣਾ, ਦੇਖਦੇ ਰਹਿਣਾ, ਹੋਰ ਵੀ ਬਹੁਤ ਕੁਝ ਸਿੱਖਣਾ ਜੀ, ਸਿਖਾਵਾਂਗੇ ਤੁਹਾਨੂੰ। ਇਸ ਤਰ੍ਹਾਂ ਉਧੇੜ ਲੈਣਾ ਜੀ ਸਾਰਾ।
ਹਾਂਜੀ, ਦੇਖੋ ਇਹ ਸਾਰਾ ਉਧੇੜ ਲਿਆ। ਦੇਖੋ ਇਹ ਆਸਣ ਵਾਲੀ ਜਗ੍ਹਾ ਇਹ ਸਾਰਾ ਉਧੇੜ ਲਿਆ ਜੀ। ਆ ਦੇਖੋ ਪ੍ਰੈਸ ਕਰ ਲਿਆ ਜੀ, ਉੱਪਰਲੀ ਬੈਲਟ ਪ੍ਰੈਸ ਕਰ ਲਿਆ ਆਪਾਂ, ਇਹ ਵੀ ਪ੍ਰੈਸ ਕਰ ਲਿਆ। ਦੇਖੋ ਬਿਲਕੁਲ ਸਾਫ਼ ਨਜ਼ਰ ਆ ਰਿਹਾ ਕੱਪੜਾ। ਹੁਣ ਇਸ ਨੂੰ ਇਸ ਤਰ੍ਹਾਂ ਦੋਨਾਂ ਪਹੁੰਚਿਆਂ ਨੂੰ ਇਸ ਤਰ੍ਹਾਂ ਫੜ ਕੇ ਇੱਕੋ ਜਿਹਾ ਕਰ ਲੈਣਾ। ਇੱਕੋ ਜਿਹਾ ਕਰਕੇ ਹਾਂਜੀ, ਦੇਖੋ ਜਿਹੜੀ ਇਹ loose Plazo ਹੈ ਜੀ, ਅਤੇ ਜਿਹੜੀ ਪਹਿਲਾਂ ਆਪਾਂ ਸ਼ੋਰਟ ਪਾਈ ਹੈ ਅਤੇ ਉਸਦਾ ਮੂਹਰੀ ਵਾਲੇ ਪਾਸੋਂ ਹੀ ਮੂਹਰੀ ਰੱਖੀ ਜਾਂਦੀ ਹੈ ਜੀ। ਅਤੇ ਜਿਹੜਾ ਆਪਣਾ ਇਹ loose Plazo ਹੈ ਜੀ, ਇਹ ਉੱਪਰ ਨੇਫੇ ਵੱਲੋਂ ਮੂਹਰੀ ਰੱਖੀ ਜਾਊਗੀ ਜੀ, ਕਿਉਂਕਿ ਉੱਪਰਲਾ ਪਾਸਾ ਖੁੱਲ੍ਹਾ ਹੁੰਦਾ, ਉੱਪਰਲੇ ਪਾਸੋਂ ਫਿਰ ਇਹ ਨੀਚੇ ਤੋਂ ਲੂਜ਼ ਬਣੂਗਾ। ਹਾਂਜੀ, ਜਿੰਨਾ ਉੱਪਰ ਹਾਂਜੀ ਦੇਖੋ ਧਿਆਨ ਨਾਲ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ ਪਲਾਜੋ ਨਾਲ ਪਲਾਜੋ ਮਿਣ ਕੇ ਇੰਨਾ ਖੁੱਲ੍ਹਾ ਰੱਖ ਲੈਣਾ ਜੀ ਇਸ ਤੋਂ। ਹਾਂਜੀ, ਥੋੜ੍ਹਾ ਜਿਹਾ ਗੈਪ ਹੈ ਜੀ ਜਿਹੜਾ ਇੱਥੇ ਆਸਣ 'ਚ ਇਹ ਮਿਆਨੀ ਪਵੇਗੀ ਜੀ, ਉਹ ਵੀ ਤੁਹਾਨੂੰ ਦੱਸਾਂਗੇ ਕਿਵੇਂ ਪਵੇਗੀ। ਹਾਂਜੀ, ਇਸ ਤਰ੍ਹਾਂ ਨਿਸ਼ਾਨ ਲਾ ਕੇ Cutting ਕਰ ਲੈਣੀ ਹੈ ਜੀ। ਹਾਂਜੀ, ਇਸ ਵਿੱਚੋਂ ਬਚੇ ਹੋਏ ਕੱਪੜੇ ਦਾ ਆਪਾਂ ਹੋਰ ਵੀ ਕੁਛ ਬਣਾ ਸਕਦੇ ਹਾਂ, ਜਿਵੇਂ ਕੋਈ ਬੱਚੇ ਦਾ ਪਜਾਮਾ ਬਣਾਉਣਾ ਹੋਵੇ ਜਾਂ ਕੁਛ ਵੀ ਬਣਾਉਣਾ ਹੋਵੇ।
ਦੇਖੋ, ਇੱਥੇ ਆਪਾਂ ਇਹ ਆਸਣ 'ਚ ਮਿਆਨੀ ਲਾ ਦੇਣੀ ਹੈ। ਹਾਂਜੀ, ਇੱਥੇ ਆਹ ਮਿਆਨੀ ਲੱਗੇਗੀ ਅਤੇ ਉੱਪਰੋਂ ਉੱਪਰੋਂ ਖੁੱਲ੍ਹਾ ਹੋ ਜਾਏਗਾ, ਸਾਰਾ ਆਸਣ ਖੁੱਲ੍ਹਾ ਹੋ ਜਾਏਗਾ ਇੱਥੋਂ, ਇਸ ਤਰ੍ਹਾਂ ਬਣੇਗਾ। ਹਾਂਜੀ, ਹੁਣ ਤੁਹਾਨੂੰ ਸਿਲਾਈ ਕਰਕੇ ਦੱਸਦੇ ਹਾਂ, ਚੰਗੀ ਤਰ੍ਹਾਂ ਧਿਆਨ ਨਾਲ ਦੇਖਿਓ। ਦੇਖੋ, ਇਹ ਚਾਰ ਲੀਰਾਂ ਗੀਆਂ ਮਿਆਨੀ ਵਾਲੀਆਂ, ਆਸਣ ਵਾਲੀਆਂ, ਚਾਰਾਂ ਨੂੰ ਇਸ ਤਰ੍ਹਾਂ ਜੋੜ ਲੈਣਾ। ਜੀ, ਇਸ ਤਰ੍ਹਾਂ ਜੋੜ ਲੈਣਾ ਚਾਰਾਂ ਨੂੰ। ਬਹੁਤ ਹੀ ਆਸਾਨ ਤਰੀਕੇ ਨਾਲ ਬਹੁਤ ਹੀ ਵਧੀਆ ਪਲਾਜੋ ਬਣੇਗਾ। ਦੇਖੋ, ਇਸ ਤਰ੍ਹਾਂ ਫਾਲਤੂ ਕੱਪੜਾ ਕੱਟ ਦੇਣਾ ਜੀ, ਨਾਲ ਮਿਲਾ ਕੇ ਉੱਪਰਲੇ ਆਪਣੀ ਬੈਲਟ ਦੇ। ਇੱਥੇ ਸੀਣ ਲੱਗ ਜੇਗੀ। ਹੁਣ ਦੇਖੋ, ਆਪਣੇ ਹਿਸਾਬ ਨਾਲ ਜੇ ਤੁਹਾਡੇ ਮੇਚ ਆਉਂਦਾ ਇਸ ਤਰ੍ਹਾਂ ਹੀ, ਤਾਂ ਇਸ ਤਰ੍ਹਾਂ ਹੀ ਤੁਸੀਂ ਪਾ ਸਕਦੇ ਹੋ। ਜੇ ਤੁਹਾਨੂੰ ਉੱਚਾ ਲੱਗੇ ਤਾਂ ਆਪਾਂ ਨੀਚੇ ਕੱਪੜਾ ਵੀ ਲਗਵਾ ਸਕਦੇ ਹਾਂ। ਨੀਚੇ ਡਬਲ ਫੋਲਡ ਕਰਕੇ ਆਪਾਂ ਕੱਪੜਾ ਲਗਾ ਸਕਦੇ ਹਾਂ ਮੂਹਰੀ ਦੇ। ਹਾਂਜੀ, ਇਸ ਤਰ੍ਹਾਂ ਵੀ ਕਿਸੇ ਦੀ ਲੰਬਾਈ ਵੱਧ ਹੁੰਦੀ ਹੈ, ਕਿਸੇ ਦੀ ਘੱਟ ਹੁੰਦੀ ਹੈ, ਤੁਸੀਂ ਆਪਣੇ ਹਿਸਾਬ ਨਾਲ ਸਿਲਾਈ ਕਰ ਲੈਣੀ। ਹਾਂਜੀ, ਇਹ ਆਸਣ ਵਾਲੀ ਸੀਣ ਹੈ ਜੀ। ਹਾਂਜੀ, ਇਹ ਪਲਾਜੋ ਦੀ ਸੀਣ ਆ ਲੱਤ ਵਾਲੀ। ਇਸ ਤਰ੍ਹਾਂ ਸੀਣ ਨੂੰ ਨੱਪ ਦੇਣਾ। ਹਾਂਜੀ, ਉੱਪਰ ਇਹ ਬੈਲਟ ਜੜ ਦੇਣੀ ਹੈ ਜੀ ਇਸ ਤਰ੍ਹਾਂ।
ਇਸ ਤਰ੍ਹਾਂ ਬੈਲਟ ਜੜ ਦੇਣੀ ਹੈ ਜੀ। ਦੇਖੋ, ਹਾਂਜੀ, ਇਹ ਹੋ ਗਈ ਆਪਣੀ ਬੈਲਟ। ਉੱਪਰ ਆ ਦੇਖੋ, ਇਹ ਮੂਹਰੀਆਂ ਮੋੜ ਦੇਣੀ ਨੀਚੇ ਤੋਂ ਇਸ ਤਰ੍ਹਾਂ। ਕੋਈ ਖਾਸ ਟਾਈਮ ਨਹੀਂ ਲੱਗਦਾ ਜੀ, ਘਰ ਬੈਠੇ ਸਿੱਖੋ, ਬਣਾਓ, ਆਪਣੀ ਮਰਜ਼ੀ ਨਾਲ ਜਿਹੋ ਜਿਹਾ ਮਰਜ਼ੀ ਬਣਾਓ ਜੀ ਸਿੱਖ ਕੇ। ਬਹੁਤ ਹੀ ਸੋਹਣਾ ਪਲਾਜ਼ੋ ਬਣੇਗਾ। ਹਾਂਜੀ, ਇਹ ਹੋ ਗਏ ਮੂਹਰੀਆਂ ਜੀ। ਦੇਖੋ, ਇਸ ਤਰ੍ਹਾਂ ਲਾਸਟਿਕ ਮਿਣ ਲਓ। ਲਾਸਟਿਕ ਆਪਾਂ ਪੂਰਾ ਮਿਣ ਕੇ ਥੋੜ੍ਹਾ ਜਿਹਾ ਵੱਧ ਰੱਖ ਕੇ ਅਤੇ ਇਸ ਤਰ੍ਹਾਂ ਜੋੜ ਲਗਾ ਲੈਣਾ। ਜੋੜ ਲਗਾ ਕੇ ਅਤੇ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਪਾ ਲੈਣਾ। ਦੇਖੋ, ਇਸ ਤਰ੍ਹਾਂ ਮੋੜ ਕੇ ਇਸ ਤਰ੍ਹਾਂ ਸੀਣ ਲਗਾ ਲੈਣੀ ਹੈ। ਇਸ ਤਰ੍ਹਾਂ ਸੀਣ ਲਗਾ ਕੇ ਹਾਂਜੀ, ਦੇਖੋ, ਧਿਆਨ ਨਾਲ ਦੇਖੋ।
ਇਹ ਹੋ ਗਈ ਹੈ ਜੀ ਲਾਸਟਿਕ। ਤੁਸੀਂ ਇਸ ਤਰ੍ਹਾਂ ਇੱਕੋ ਜਿਹਾ ਕਰਕੇ ਇੱਕ ਸੀਨ ਵਿਚਾਲੇ ਲਗਾ ਦੇਣੀ ਹੈ ਜੀ ਇਸ ਤਰ੍ਹਾਂ, ਫਿਰ ਲਾਸਟਿਕ ਇਹਦੇ ਨਾਲ ਸੈੱਟ ਰਹਿੰਦੀ ਹੈ ਜੀ। ਹਾਂਜੀ, ਇਹ ਹੋ ਗਈ ਆਪਣੀ ਲਾਸਟਿਕ। ਦੇਖੋ ਪਲਾਜ਼ੋ ਤਿਆਰ ਹੈ ਤੁਹਾਡਾ।